डीएसपी शाहकोट अमनदीप सिंह दी अगुवाई ਅਤੇ ਐਸਐਚਓ ਇੰਸਪੈਕਟਰ ਯਦਵਿੰਦਰ ਸਿੰਘ ਦੀ ਦੇਖ-ਰੇਖ ਹੇਠ ਪੁਲਿਸ ਪਾਰਟੀ ਵੱਲੋਂ ਵਿਆਹੁਤਾ ਲੜਕੀ ਨੂੰ ਅਗਵਾ ਕਰਕੇ ਮਹਾਰਾਸ਼ਟਰ ਲੈ ਕੇ ਜਾਣ ਵਾਲੇ ਇੱਕ ਵਿਅਕਤੀ ਨੂੰ ਗ੍ਰਿਫਤਾਰ ਕਰਕੇ ਲੜਕੀ ਨੂੰ ਬਰਾਮਦ ਕੀਤਾ ਹੈ ਮਾਡਲ थाना शाहकोट ਵਿਖੇ ਪ੍ਰੈਸ ਕਾਨਫਰੰਸ ਦੌਰਾਨ ਜਾਣਕਾਰੀ ਦਿੰਦਿਆਂ ਐਸਐਚਓ ਇਨਸਪੈਕਟਰ ਯਾਦਵਿੰਦਰ ਸਿੰਘ ਨੇ ਦੱਸਿਆ ਕਿ ਪਿੰਡ জাফরਵਾਲ ਸ਼ਾਹਕੋਟ ਦੇ ਇੱਕ ਵਿਅਕਤੀ ਨੇ ਪੁਲਿਸ ਨੂੰ ਇਤਲਾਹ ਦਿੱਤੀ ਸੀ ਕਿ ਬੀਤੀ 4 ਅਪ੍ਰੈਲ ਨੂੰ ਉਸਦੀ ਪਤਨੀ ਘਰੋਂ ਕਿਤੇ ਚਲੀ ਗਈ ਹੈ ਜਿਸ ਦੀ ਉਹ ਹੁਣ ਤੱਕ ਆਪਣੇ ਤੌਰ ਤੇ ਆਪਣੇ ਸਾਰੇ ਰਿਸ਼ਤੇਦਾਰਾਂ ਤੋਂ ਪਾਲ ਕਰਦਾ ਰਿਹਾ ਪਰ ਕੁਝ ਵੀ ਪਤਾ ਨਹੀਂ ਲੱਗ ਸਕਿਆ ਉਸਦੀ ਪਤਨੀ ਦਾ ਫੋਨ ਆਇਆ ਕਿ ਉਸ ਨੂੰ ਗੁਰਪਿੰਦਰ ਸਿੰਘ ਨਾਮ ਦੇ ਵਿਅਕਤੀ ਨੇ ਬੰਦੀ ਬਣਾ ਕੇ ਰੱਖਿਆ ਹੋਇਆ ਹੈ ਜਿਸ ਤੇ ਪੁਲਿਸ ਨੇ ਮੁਕੱਦਮਾ ਦਰਜ ਕਰਕੇ ਤਫਤੀਸ਼ ਅਮਲ ਚ ਲਿਆਂਦੀ ਅਤੇ ਤਕਨੀਕੀ ਸਰੋਤਾ ਰਾਹੀਂ ਪਤਾ ਲੱਗਾ ਕਿ ਦੂਸ਼ੀ ਵਿਅਕਤੀ ਉਕਤ ਲੜਕੀ ਨੂੰ ਨਾਂਦੇ ਮਹਾਰਾਸ਼ਟਰ ਵਿਖੇ ਲੈ ਕੇ ਗਿਆ ਹੋਇਆ ਹੈ ਜਿਸ ਦੀ ਤਲਾਸ਼ ਲਈ ਪੁਲਿਸ ਪਾਰਟੀ ਮਹਾਰਾਸ਼ਟਰ ਜਾ ਰਹੀ ਸੀ ਕਿ ਦਿੱਲੀ ਨਜ਼ਦੀਕ ਗੁਰਪਿੰਦਰ ਸਿੰਘ ਉਰਫ ਸੋਨੂ ਪੁੱਤਰ ਰੂਪ ਸਿੰਘ ਵਾਸੀ ਮੱਲਾਵਾਲਾ ਫਿਰੋਜ਼ਪੁਰ ਗ੍ਰਿਫਤਾਰ ਕਰਕੇ ਲੜਕੀ ਨੂੰ ਬਰਾਮਦ ਕੀਤਾ ਗਿਆ ਵਿਆਹੁਤਾ ਲੜਕੀ ਨੇ ਆਪਣੇ ਬਿਆਨਾਂ ਚ ਦੱਸਿਆ ਕਿ ਗੁਰਪਿੰਦਰ ਸਿੰਘ ਉਰਫ सोनू ਉਸ ਨੂੰ ਕੋਈ ਨਸ਼ੀਲੀ ਚੀਜ਼ ਦੇ ਕੇ बेहोश ਕਰਕੇ ਨਾਂਦੇੜ ਲੈ ਗਿਆ ਸੀ ਤੇ ਫਿਰ ਉੱਥੋਂ ਵਾਪਸ ਦਿੱਲੀ ਲੈ ਆਇਆ ਸੀ ਤੇ ਨਸ਼ੀਲੀ ਚੀਜ਼ ਦੇ ਕੇ ਉਸ ਦੀ ਮਰਜ਼ੀ ਦੇ ਖਿਲਾਫ ਸਰੀਰਕ ਸੰਬੰਧ ਬਣਾਉਂਦਾ ਰਿਹਾ ਜਿਸ ਸਬੰਧੀ ਗੁਰਪਿੰਦਰ ਸਿੰਘ ਦੇ ਖਿਲਾਫ ਧਾਰਾਵਾਂ ਚ ਵਾਧਾ ਕਰਕੇ ਤਫ਼ਤੀਸ਼ ਕੀਤੀ ਜਾ ਰਹੀ ਹੈ ਉਹਨਾਂ ਦੱਸਿਆ ਕਿ ਉਕਤ ਵਿਅਕਤੀ ਨੂੰ ਅੱਜ ਅਦਾਲਤ ਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ ਹੈ ਤੇ ਡੂੰਗਾਈ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ ਪੰਛੀ ਦਿਨ ਪਹਿਲਾਂ 4 ਤਰੀਕ ਨੂੰ ਇੱਕ ਕੰਪਲੇਂਟ ਆਈ ਸੀ ਮੇਰੇ ਕੋਲ ਜਿਹਦੇ ਵਿੱਚ ਦੱਸਿਆ ਹੈ ਕਿ ਹਰੀਪ ਸਿੰਘ ਨੇ ਦੱਸਿਆ ਕਿ ਉਹਦੀ ਪਤਨੀ ਮਨਦੀਪ कौर ਨੂੰ ਕੋਈ ਅਗਵਾ ਕਰਕੇ ਲੈ ਗਿਆ ਤੇ ਉਸ ਤੇ ਖਿਲਾਫ ਕਾਰਵਾਈ ਕੀਤੀ ਜਾਏ ਇਮੀਡੀਏਟਲੀ ਆਰ ਹੈਵ ਲਾਸਟ ਐਨ ਐਫ ਆਈ ਆਰ ਅੰਗੇਜਡ ਗੁਰਪ੍ਰਿੰਦਰ ਸਿੰਘ ਗੁਰਪ੍ਰਿੰਦਰ ਸਿੰਘ ਜੋ ਫਿਰੋਜ਼ਪੁਰ ਦਾ ਰਹਿਣ ਵਾਲਾ ਮੱਲਾਵਾਲ ਪਿੰਡ ਆ ਇਹਦਾ ਇਹ ਮਾਮਲਾ ਇਸ ਤਰੀਕੇ ਨਾਲ ਸਾਹਮਣੇ ਆਇਆ ਕਿ ਜਦੋਂ ਇਹ ਲੜਕੀ ਨੂੰ ਲੈ ਕੇ ਗਿਆ ਤੇ ਉਹਨੂੰ ਨਸ਼ੇ ਦਾ ਕੁਝ ਉਦੋਂ ਸੇਵਨ ਕਰਾਇਆ ਜਿਸ ਦੇ ਨਾਲ बेहोਸ਼ ਹੋ ਗਈ ਇਥੋਂ ਸਿੱਧਾ ਨੰਨਡੇੜ ਲੈ ਕੇ ਗਿਆ ਲੜਕੀ ਨੂੰ ਉੱਥੇ ਜਾ ਕੇ ਲੜਕੀ ਨੂੰ ਜਦੋਂ 2-3 ਦਿਨ ਬਾਅਦ ਹੋਸ਼ ਆਈ ਤੇ ਇਮੀਡੀਏਟਲੀ ਲੜਕੀ ਨੇ ਆਪਣੇ ਹਸਬੰਦ ਨੂੰ ਫੋਨ ਕੀਤਾ ਕਿ ਮੈਨੂੰ ਇਹ ਜ਼ਬਰਦਸਤੀ ਲਿਆਇਆ ਤੇ ਮੈਂ ਇਸ ਸਮੇਂ ਨੰਡੇੜ ਸਾਹਿਬ ਹੈ ਤਾਂ ਮੈਨੂੰ ਬਚਾਓ ਮੈਂ ਆਪਣੀ ਪੁਲਿਸ ਪਾਰਟੀ ਦੇ ਨਾਲ ਉਹ ਮੇਰੇ ਨਾਲ ਸੰਪਰਕ ਕੀਤਾ ਤੇ ਮੈਂ ਪੁਲਿਸ ਪਾਰਟੀ ਨੂੰ ਲੈ ਕੇ ਨੰਨਡੇੜ ਸਾਹਿਬ ਲਈ ਆਪਣੀ ਟਿਕਟ ਬਾਇ ਫਲਾਈਟ ਕਰਵਾਈ ਤੇ ਉਸ ਤੇ ਉਥੇ ਪਹੁੰਚੇ ਪਰ ਜਾਣ ਤੋਂ ਪਹਿਲੇ ਇਹਨੂੰ ਪਤਾ ਲੱਗ ਚੁੱਕਾ ਸੀ ਕਿ ਸ਼ਾਇਦ ਪੁਲਿਸ ਮੇਰੇ ਪਿੱਛੇ ਆ ਰਹੀ ਹੈ ਤੇ ਇਹਨ ਉਥੋਂ ਨਾਦੇੜ ਸਾਹਿਬ ਤੋਂ ਆਪਣੀ ਟੈਕਸੀ ਕੀਤੀ ਹైదరాబాద్ ਚਲਾ ਗਿਆ ਹైదరాబాద్ ਤੋਂ ਬਾਈ ਫਲਾਈਟ ਇਹ ਦਿੱਲੀ ਪਹੁੰਚਿਆ ਦਿੱਲੀ ਪਹੁੰਚੇ ਤੋਂ ਬਾਅਦ ਇਹਨ ਗੱਡੀ ਕੀਤੀ ਤੇ ਰਸਤੇ ਜਾ ਰਿਹਾ ਸੀ ਪਰ ਇਹਦੀ ਸਾਰੀ ਇਨਫੋਰਮੇਸ਼ਨ ਇਹਨੂੰ ਪਤਾ ਨਹੀਂ ਸੀ ਮੇਰੇ ਕੋਲ ਸੀ ਕਿਉਂਕਿ ਇਹਦੇ ਕੋਲ ਇੱਕ ਫੋਨ ਚੱਲਦਾ ਸੀ ਜਿਹੜਾ ਮੈਂ ਲొਕੇਟ ਕਰ ਰਿਹਾ ਨਹੀਂ ਬਾਅਦ ਵਿੱਚ ਤੇ ਫਲਵਾਨ ਦੇ ਟਾਬੇ ਤੇ ਆਣ ਕੇ ਮੈਂ ਇਹਨੂੰ ਅਰੈਸਟ ਕੀਤਾ ਜਿਸ ਸਮੇਂ ਕੁੜੀ ਦੀ ਵੀ ਬਰਾਮਦਗੀ ਕੀਤੀ ਤੇ ਇਸ ਦੋਸ਼ੀ ਨੂੰ ਅਰੈਸਟ ਕਰ ਲਿਆ। ਰੈਸਟ ਕਰਨ ਤੋਂ ਬਾਅਦ ਲੜਕੀ ਦਾ ਹਸਬੰਦ ਮੇਰੇ ਨਾਲ ਸੀ। ਆਪਾਂ ਉਹਨੂੰ ਜੋ ਵੀ ਨਸ਼ੇ ਦੀ ਹਾਲਤ ਥੋੜੀ ਬਸੀਪ ਉਹਦੇ ਵਿੱਚ ਆਪਾਂ ਉਹਦੇ ਹਸਬੰਦ ਦੇ ਹਵਾਲੇ ਕੀਤਾ ਤੇ ਉਹਨੂੰ ਮੈਡੀਕਲੀ ਜੋ ਵੀ ਬਣਦਾ ਸੀ ਕਰਵਾਇਆ ਤੇ ਦੋਸ਼ੀ ਨੂੰ ਲਿਆ ਕੇ ਹਵਾਲਾ ਭੰਗ ਕੀਤਾ। ਅੱਜ ਮਾਂਜੋਗਾ ਅਦਾਲਤ ਦਾ ਸਬੂਤ ਦੋਸ਼ੀ ਨੂੰ ਪੇਸ਼ ਕਰਵਾਇਆ ਗਿਆ ਤੇ ਲੜਕੀ ਦੇ 164 ਦੇ ਬਿਆਨ ਕਰਵਾਏ। 164 ਦੇ ਪਿਆਨਾ ਚ ਲੜਕੀ ਨੇ ਲੜਕੀ ਨੇ ਦੱਸਿਆ ਕਿ ਉਹਦੇ ਨਾਲ ਇਹ ਜ਼ਬਰ ਨਸ਼ੇ ਦੇ ਵਿੱਚ ਜ਼ਬਰਦਸਤੀ ਕਰਦਾ ਸੀ ਇਹ ਕੁਛ ਇਹਨਾਂ ਦੀ ਪ੍ਰਾਪਰਟੀ ਦਾ ਮੈਟਰ ਸੀ ਸ਼ੁਰੂ ਤੋਂ ਚੱਲਦਾ ਜਾ ਰਿਹਾ ਤੇ ਇਹ ਪ੍ਰਾਪਰਟੀ ਦੇ ਕਰਕੇ ਹੀ ਲੜਕੀ ਨੂੰ ਆਪਣੇ ਟਰੈਪ ਵਿੱਚ ਲਿਆਉਣਾ ਚਾਹੁੰਦਾ ਕਿਉਂਕਿ ਲੜਕੀ ਦੇ ਨਾਲ ਕੁਝ ਪ੍ਰਾਪਰਟੀ ਕੋਈ ਹੁੰਦੀ ਉਹਦੇ ਪੈਟਰਨਲ ਉਹਦੀ ਪ੍ਰਾਪਰਟੀ ਚੋਂ ਉਹਨੂੰ ਆਪਣੇ ਟਰੈਪ ਚ ਲੈ ਕੇ ਤੇ ਲੜਕੀ ਨੂੰ ਬਲੈਕਮੇਲ ਕਰਦਾ ਹੈ ਕੋਈ ਐਮਐਮਐਸ ਬਣਾ ਕੇ ਉਹਦਾ ਜਿਸ ਕਰਕੇ ਸਾਰਾ ਮੁੱਦਾ ਸਾਹਮਣੇ ਆਇਆ ਹੁਣ ਇਹਨੂੰ ਅਦਾਲਤ ਵਿੱਚ ਪੇਸ਼ ਕਰਕੇ ਆਪਾਂ ਇੱਕ ਦਿੰਦਰ ਮੰਨ ਲਿਆ। ਕੁੱਛਕਿਛ ਦੇ ਦੌਰਾਨ ਜੋ ਵੀ ਗੱਲਾਂ ਸਾਹਮਣੇ ਆਉਣਗੀਆਂ ਇਨਵੈਸਟੀਗੇਸ਼ਨ ਚ ਲੈਣਗੇ ਯਾਨੀ ਕਿ ਤੇ ਜੋ ਵੀ ਮਨਜੋਗ ਅਦਾਲਤ ਦਾ ਫੈਸਲਾ ਕਰਕੇ ਇਨਵੈਸਟੀਗੇਸ਼ਨ ਕਰਦੇ ਸਰ ਕਿਹੜੀ ਜਗ੍ਹਾ ਤੋਂ ਮਤਲਬ ਇਹਨੂੰ ਅਗਵਾ ਕੀਤਾ ਗਿਆ ਇਹ ਲੜਕੀ ਨੂੰ ਲੜਕੀ ਨੂੰ ਉਹਦੇ ਘਰ ਤੋਂ ਹੀ ਅਗਵਾ ਕੀਤਾ ਗਿਆ ਉਹਦੇ ਘਰ ਜਦੋਂ ਇਹ ਗਿਆ ਤੇ ਇਹਨੂੰ ਨੂੰ ਕਿਹਾ ਕਿ ਤੇ ਭਾਬੀ ਮੇਰੀ ਗੱਲ ਸੁਣੋ ਇਹ ਪੁਚਾਰੀ ਲੜਕੀ ਉਹਦੀ ਜਲ ਸੁਣ ਲਈ ਅੰਦਰ ਆਈ ਤੇਨ ਲੜਕੀ ਨੂੰ ਖਿੱਚ ਕੇ ਅੰਦਰ ਗੱਡੀ ਚ ਬਾੜ ਲਿਆ ਤੇ ਉਹਦੇ ਮੂੰਹ ਤੇ ਕੁਛ ਨਸ਼ੀਲਾ ਪਦਾਰਥ ਲਾਇਆ ਜਿੱਦ ਨੜੋ ਬੇਹੋਸ਼ ਹੋ ਗਈ ਤੇ ਜਿੱਥੇ ਫਿਰ ਉਹਨੂੰ ਪਤਾ ਨਹੀਂ ਲੱਗਾ ਅਗਲੇ 2-3 ਦਿਨ ਤੋ ਕੀ ਡੋਸ ਦਿੰਦਾ ਰਿਹਾ ਉਹਨੂੰ ਤੇ ਜਿੱਦੇ ਕਰਕੇ ਉਹਨੂੰ ਹੋਸ਼ ਨਹੀਂ ਆਈ ਤੇ ਉਸੇ ਬੇਹੋਸ਼ੀ ਦੀ ਹਾਲਤ ਵਿੱਚ ਉਹਦੇ ਨਾਲ ਗਲਤ ਆਪਣੇ ਉਹ ਕਰਦਾ ਰਿਹਾ ਸੰਬੰਧ ਬਣਾਉਂਦਾ